ਕੰਮ ਤੇ ਜਾਂਦਾ ਨਹੀਂ ਭਲਵਾਨ ਜੀ ਬੋਰ ਤੇ।
ਹੈਂ?
ਕੰਮ ਤੇ ਜਾਂਦਾ ਬੋਰ ਤੇ, ਦੋ ਕੁ ਮਹੀਨੇ ਜਾ ਕੇ ਤੇ ਫਿਰ ਖੁਰਾਕ ਲੈ ਆਉਣਾ।
ਅੱਛਾ,
ਫਿਰ ਜਦੋਂ ਮੁੱਕ ਜਾਂਦੀ ਫਿਰ ਚੱਲ ਜਾਂਦਾ।
ਫਿਰ ਚੱਲ ਜਾਣਾ।
ਹਾਂਜੀ, ਵੀ ਲਗਾਤਾਰ ਨਹੀਂ ਖੇਡਣ ਦੇ।
ਲੈ, ਪੱਕਾ ਰੱਖ ਲਈ ਬਰਾਂਦੀ ਬਾਦੀ ਟੀਮ 'ਚ?
ਹਾਂਜੀ ਹਾਂਜੀ ਭਲਵਾਨ ਜੀ।
ਹੈਂ?
ਹਾਂਜੀ।
ਪੱਕਾ?
ਹਾਂਜੀ ਭਲਵਾਨ ਜੀ, ਭੱਜਦਾ ਨਹੀਂ ਭਲਵਾਨ ਜੀ ਮੈਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਤਕੜਾ ਹੋ ਜਾ, ਭੱਜੇਗਾ ਫਿਰ ਨਹੀਂ ਗੱਲ ਕੋਈ।
ਨਹੀਂ ਨਹੀਂ ਭਲਵਾਨ ਜੀ,
ਤਕੜਾ ਹੋ, ਕੋਈ ਗੱਲ ਨਹੀਂ, ਫਿਰ ਕੀ ਹੋਊਗਾ?
ਨਹੀਂ ਭਲਵਾਨ ਜੀ, ਭੱਜੂਗਾ ਨਾ, ਤੁਹਾਡੇ ਆਖੇ ਤੇ ਚੱਲਣ ਦੇ।
ਨਹੀਂ ਨਹੀਂ ਪੁੱਤ, ਕੋਈ ਨਹੀਂ। ਤਕੜਾ ਜਿਹੜਾ ਭਲਾ ਕੀ ਚੱਕਰ ਹੁੰਦਾ, ਵੇਖ ਗੱਲ ਸੁਣ, ਉਹ ਨਹੀਂ ਗੱਲ ਹੁੰਦੀ ਵੀ ਗੱਲ ਭਲਾ ਕੀ ਹੁੰਦੀ, ਆਪਾਂ ਨੂੰ ਤਕੜਾ ਹੋਣਾ ਚਾਹੀਦਾ।
ਜੇ ਤੁਸੀਂ ਭਲਵਾਨ ਜੀ ਤਗੜਾ ਕੀਤਾ, ਤੁਹਾਡੇ ਨਾਲ ਹੀ ਰਹੂੰ, ਇਹ ਨਹੀਂ ਵੀ ਤਗੜਾ ਹੋ ਗਿਆ। ਹਾਂਜੀ।
ਮਹਾਰਾਜ ਤਕੜਿਆਂ ਕਰੇ ਤੇ ਜੇ ਚੱਲ ਵੀ ਜਾਏਗਾ ਤੇ ਤਕੜਾ ਤੇ ਹੋ ਜਾਏਗਾ ਨਾ, ਹਨਾ?
ਹਾਂਜੀ।
ਇਹ ਚੀਜ਼ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਤੇਰੀ ਲਗਾਈ ਲੁਗਾਈ ਹੈਗੀ ਆ, ਮਾਰਦਾ ਤੂੰ, ਕੋਈ ਗੱਲ ਨਹੀਂ, ਆਵੇ ਦਿਖਾਉਣੇ ਆ ਸਾਰਿਆਂ ਨੂੰ।
ਨਹੀਂ ਨਹੀਂ ਭਲਵਾਨ ਜੀ, ਨਹੀਂ ਜਾਨ। ਠੀਕ ਹੈ ਭਲਵਾਨ ਜੀ। ਠੀਕ ਹੈ।
ਚੱਲ ਜਾ ਲੱਗ, ਇੱਕ ਨਾ ਦੱਸੀਏ ਫਿਰ ਲੋਕਾਂ ਨੂੰ ਵੀ ਮੁੰਡਾ ਵਧੀਆ ਲੱਗਦਾ, ਮੁੰਡਾ ਵਧੀਆ ਬਣਨ ਵਾਲਾ, ਪਰ ਘਰੋਂ ਗਰੀਬ ਆ ਕੁੜੀ ਆ, ਕੰਮ ਔਖਾ ਸਾਰਿਆਂ ਦਾ, ਚਵਾਰਿਆਂ ਦਾ। ਬਾਕੀ ਹੁਣ ਆਪਾਂ ਸਾਰਿਆਂ ਨੂੰ ਬੇਨਤੀ ਵੀ ਕਰਨੀ ਆ ਕਿ ਮੁੰਡੇ ਚੰਗੇ ਆ ਕਈ ਵਿੱਚ, ਖੁਰਾਕ ਦਾ ਵੀ ਉਪਰਾਲਾ ਕਰਨਾ ਪੈਣਾ। ਆਹ ਮੁੰਡੇ ਨਾ ਬਣਨ ਵਾਲੇ ਕਈ ਬੜੇ ਸੋਹਣੇ ਸੋਹਣੇ ਮੁੰਡੇ ਆ, ਜਿਸ ਤਰ੍ਹਾਂ ਮਿਹਨਤ ਲਾਉਣ ਤੇ ਬਣ ਵੀ ਸਕਦੇ ਆ। ਕਿੱਡਾ ਵਧੀਆ ਮੁੰਡੇ ਦਾ ਸਰੀਰ ਇਹਦਾ, ਤੇ ਕਹਿੰਦਾ ਕਿ ਮੈਂ ਬੋਰਾਂ ਦਾ ਕੰਮ ਕਰਦਾ ਤੇ ਜਿੰਨੀ ਕੁ ਮੇਰੇ ਤੋਂ ਦਿਹਾੜੀ ਲਿਆ ਕੇ ਮੈਂ ਪੈਸੇ ਲਿਆਉਣਾ ਤੇ ਉਨੀ ਕੁ ਖੁਰਾਕ ਖਾ ਲੈਣਾ ਮੈਂ। ਬਾਕੀ ਚਲੋ ਕੋਈ ਨੀ, ਵਾਹਿਗੁਰੂ ਕਰੂ ਮਿਹਰ ਸੱਚੇ ਪਾਤਸ਼ਾਹ। ਹਾਂ ਤੇ ਜਾ ਜ਼ੋਰ ਕਰਾ ਦੇ ਦੇ, ਕੋਈ ਨੀ ਕੋਈ ਨੀ, ਚੱਲ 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 ਚੱਲ, ਚਲੋ ਕੋਈ ਨੀ, ਬਸ ਕਰ। ਮੱਖਣ ਨਿੱਕੇ ਤੇ ਲੱਗ ਜਾ ਕਰ। ਚੱਲ ਚਲੋ ਚਲੋ ਚਲੋ, ਦਾ ਮਾਰਨਾ ਹੀ ਕੋਈ। ਹਾਂ ਹਾਂ ਹਾਂ, ਵੈਰੀ ਗੁੱਡ ਵੈਰੀ ਗੁੱਡ, ਚਲੋ ਬਸ ਕਰੋ। ਮੁੰਡਾ ਵਧੀਆ ਵਾ ਤੇ ਆ ਜਾ ਰੇ ਪੁੱਤ, ਮੁੰਡਾ ਵਧੀਆ ਤੇ ਇਹਨੂੰ ਹੁਣ ਆਪਾਂ ਰੱਖਣਾ ਟੀਮ ਦੇ ਵਿੱਚ, ਕਰਦੇ ਆ ਸੈੱਟ ਇਹਨੂੰ, ਬਾਬਾ ਮਿਹਰ ਕਰੇ। ਇਹ ਮੁੰਡੇ ਤਿੰਨ ਚਾਰ ਹੈਗੇ ਆ ਵਧੀਆ। ਬਾਕੀ ਹੁਣ ਕਰਕੇ ਨਾ ਸਿਲੈਕਸ਼ਨ ਸਾਰਿਆਂ ਦੀ, ਫਿਰ ਬੇਨਤੀ ਕਰਨੀ ਹੈ ਕਿ ਆਪਾਂ ਮੁੰਡਿਆਂ ਨੂੰ ਖੁਰਾਕ ਵੀ, ਖੁਰਾਕ ਦਾ ਵੀ ਕਰੀਏ। ਆਹ ਮੁੰਡਾ ਵੇਲੋ ਕਿੱਡਾ ਸੋਹਣਾ ਤੇ ਕਹਿੰਦਾ ਕਿ ਮੈਂ ਦਿਹਾੜੀ ਜਾਂਦਾ, ਪੋਰਿਆਂ ਦਾ ਕੰਮ ਕਰਦਾ
ਹਾਂਜੀ, ਵੱਡੇ ਬੋਰਾਂ ਦਾ ਭਲਵਾਨ ਜੀ ਆਇਆ ਬੱਬੀਆਂ ਵਾਲੇ, ਬੱਬੀਆਂ ਵਾਲਾ ਬੋਰ ਜਿਹੜਾ ਭਲਵਾਨ ਜੀ।
ਹੈਂ, ਵੱਡੇ ਪੋਰੇ। ਕੋਈ ਨੀ ਕੋਈ ਨੀ, ਮਿਹਨਤ ਰੱਖ, ਬਾਬੇ ਨੇ ਮਿਹਰ ਕਰਤੀ ਸਮਝ ਲਾ ਹੁਣ, ਠੀਕ ਹੈ। ਦਿਨੇ ਆਪਾਂ ਚੱਲਦੇ।
ਐਨੂੰ ਤੁਰੇ ਜਾਓ, ਐਨੂੰ ਐਨੂੰ, ਸੈੱਟ ਹੋ, ਸੈੱਟ ਹੋ। ਮੇਰੀ ਗੱਲ ਦਿਲੋਂ ਲਾਉਣੀ ਆ, ਦਿਲੋਂ। ਚਲੋ ਲਾਓ ਲਾਓ ਲਾਓ, ਚਲੋ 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 ਚਲੋ, ਐਨੂੰ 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 ਐਨੂੰ।
ਐ ਜੋ ਹੱਥ ਤੇ ਰਹੋ। ਚਲੋ ਐਨੂੰ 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 ਐ ਐ ਐ ਐ ਐ ਐ। ਚਲੋ ਚਲੋ ਚਲੋ, ਬਣੀਤ ਨਹੀਂ ਕਰਨੀ। ਚਲੋ ਚਲੋ, ਤੇਜ਼ ਹੋ, ਤੇਜ਼। ਚਲੋ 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 ਚਲੋ, ਹੋ ਜੋਰ ਲੱਗ ਰਿਲੈਕਸ ਹੋ। ਆਪਣਾ ਸਰਦਾਰ ਸਾਹਿਬ ਐਤਵਾਰ ਫਿਰ ਗੇਮ ਲਾਵਾਂਗੇ ਦੋਵੇਂ ਬੰਨੇ ਨਾ ਕਰਕੇ ਨਾ ਸੈਟਿੰਗ, ਤੇ ਆਪਾਂ ਵਾਹ ਕੇ ਨਾ ਥਾਂ ਸਾਰਾ ਹੀ ਐ ਪੂਰਾ। ਗਾਂਹ ਨੂੰ ਕੋਈ ਨਹੀਂ, ਥੋੜਾ ਆਪਾਂ ਥੋੜਾ ਜਿਹਾ ਹੋਰ ਵਧਾਵਾਂਗੇ। ਗਰਾਊਂਡ ਥੋੜੀ ਛੋਟੀ ਹੈ, ਮਾੜੀ ਜਿਹੀ ਹੋਰ ਵਧਾ ਕੇ ਨਾ ਨਾਲ ਪੂਰਾ ਸੱਠ ਕੁ ਦਾ, ਜਿਹੜਾ ਸੱਠ ਕੁ ਦਾ ਬਣ ਜੇ ਗਰਾਊਂਡ, ਥੋੜਾ ਜਿਹਾ ਵਧਾ ਲਾਂਗੇ ਪਰਾਂ ਪੈਲੀ। ਜਦੋਂ ਕਣਕਾਂ ਵੱਢੀਆਂ ਗਈਆਂ ਨਾ ਤੇ ਥੋੜੀ ਜਿਹੀ ਵਧਾ ਲਾਂਗੇ ਹੋਰ ਪਰਾਂ ਨੂੰ। ਪੈਰਾਂ ਤੇ ਰਹਿਣਾ ਹੀ, ਪੈਰਾਂ ਤੇ। ਹਾਂ ਹਾਂ, ਪੈਰਾਂ ਤੇ, ਪੈਰਾਂ ਤੇ, ਪੈਰਾਂ ਤੇ। ਵੈਰੀ ਗੁੱਡ, ਵੈਰੀ ਗੁੱਡ। ਹਾਂ, ਚਲੋ ਚਲੋ ਚਲੋ। ਹਾਂ, ਲੱਤ ਲਾ ਲਿਆ ਕਰ ਪਿੱਛੇ। ਹਾਂ, ਵੈਰੀ ਗੁੱਡ। ਤੁਰਿਆ ਵੀ ਕਰ, ਤੁਰਿਆ ਵੀ ਕਰ, ਰੇਡ ਪਾਉਣ ਲੱਗਾ। ਦਿਨੇ ਨਾ ਐਤਵਾਰ, ਐਤਵਾਰ ਤੁਹਾਡੀ ਗੇਮ ਲਵਾਉਣੀ ਜੇ ਹੁਣ ਮੈਂ, ਮੈਚ ਬੰਦੇ ਕਰਕੇ ਨਾ ਇਕੱਠੇ ਸਾਰੇ। ਬਸ ਬਸ ਬਸ। ਆਵੇ ਤਿੰਨ ਚਾਰ ਮੁੰਡੇ ਆ, ਉਹ ਇੱਕ ਸਰਦਾਰ ਜਿਹਾ ਮੁੰਡਾ ਲੱਗਾ ਨਵਾਂ ਲੰਮਾ ਜਿਹਾ, ਇੱਕ ਆਹ ਮੁੰਡਾ ਇੱਧਰ ਨੀਲੀ ਨਿੱਕਰ ਵਾਲਾ ਵੀ ਵਧੀਆ ਮੁੰਡਾ, ਤੇ ਵਧੀਆ ਮੁੰਡੇ ਜਾਣੀ ਕਿ ਵੀ ਸਾਰੇ ਹੁਣ ਨਾ। ਇੱਕ ਆ ਵੀ ਮੁੰਡਾ ਬੜਾ ਵਧੀਆ, ਅਜੇ ਵੀ ਗਰੀਬ ਆ ਘਰੋਂ ਚਵਾਰਾ, ਤੇ ਕੋਈ ਨਹੀਂ ਕਰਦੇ ਆ, ਸੱਚੇ ਪਾਤਸ਼ਾਹ ਮਿਹਰ ਕਰੇ ਤੇ ਕਰਦੇ ਆ ਸੈਟਿੰਗ। ਬਾਕੀ ਹੌਲੀ ਹੌਲੀ ਸਾਰਾ ਕੁਝ ਮਹਾਰਾਜ ਨੇ ਮਿਹਰ ਕਰ ਦੇਣੀ ਸੱਚੇ ਪਾਤਸ਼ਾਹ ਨੇ। ਬਾਕੀ ਰੌਣਕ ਲੱਗੀ ਆ ਪੂਰੀ ਤੇ ਵਧੀਆ ਵਧੀਆ। ਉਹ ਮੁੰਡਾ ਆਪਣੇ ਤੋਂ ਬੜੇ ਚਿਰ ਦਾ ਲਾਉਂਦਾ ਮਿਹਨਤ, ਜਿਹੜਾ ਲਗਾਈ ਮਾਰੀ ਜਾਂਦਾ। ਮੱਖਣਾ ਗਿੱਟਾ ਵੀ ਫੜਿਆ ਕਰ, ਗਿੱਟਾ ਵੀ ਫੜਿਆ ਕਰ। ਜਦੋਂ ਉਰੇ ਆ ਗੱਲ ਦੱਸਾਂ ਇੱਥੇ, ਜਦੋਂ ਰੇਡਰ ਦੀ ਨਾ ਵੇਖਿਆ ਕਰ, ਕਾਹਲੀ ਨਾ ਕਰਿਆ ਕਰ, ਜਦੋਂ ਅੱਖ ਵੇਖਿਆ ਕਰ, ਅੱਖ ਨਾ ਐ ਗਈ ਉਧਰ ਨੂੰ ਤੇ ਮਗਰ ਹੀ ਗਿੱਟੇ ਨੂੰ ਪੈ ਗਿਆ। ਠੀਕ ਹੈ, ਚੱਲ ਚੱਲ, ਵਧੀਆ ਵਧੀਆ। ਗਾੜੀ ਗਾੜੀ ਖਲੋ, ਗਾੜੀ ਖਲੋ, ਧੱਕਾ ਧੁੱਕਾ ਮਾਰ ਗਾੜੀ ਖਲੋ ਕੇ। ਹਾਂ, ਏਦਾਂ। ਚਲੋ।
ਚਲੋ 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 ਚਲੋ, ਹੁਣ ਬੈਕ ਬੈਕ ਬੈਕ, ਅੱਗੇ ਅੱਗੇ, ਐ ਐ ਐ ਐ ਐ, ਬੈਕ ਬੈਕ ਬੈਕ, ਅੱਗੇ ਅੱਗੇ ਅੱਗੇ, ਐ ਨੂੰ ਐ ਨੂੰ ਐ ਨੂੰ ਐ ਨੂੰ, back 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 back, ਇੱਕਦਮ ਤੇਜ਼ ਤੇਜ਼, ਇੱਕਦਮ ਤੇਜ਼, ਐ ਨੂੰ ਐ ਨੂੰ ਐ ਨੂੰ ਐ ਨੂੰ ਐ ਨੂੰ ਐ ਨੂੰ, ਰਿਲੈਕਸ ਰਿਲੈਕਸ ਰਿਲੈਕਸ, ਤੁਰੇ ਜਾਓ ਤੁਰੇ ਜਾਓ ਤੁਰੇ ਜਾਓ, ਪੈਂਦੜਾ ਬਣਾਓ, ਪੈਂਦੜਾ ਪੈਂਦੜਾ, ਪੂਰਾ ਪੈਂਦੜਾ ਬਣੇ ਤੁਹਾਡਾ। ਚਲੋ ਚਲੋ ਚਲੋ, ਪੈਂਦੜਾ ਬਣਾਓ ਪਹਿਲਾਂ, ਐ ਨੂੰ ਐ ਨੂੰ ਐ ਨੂੰ ਡਾਜ ਮਾਰੋ, ਐ ਨੂੰ ਮਾਰੋ ਡਾਜ, ਐ ਨੂੰ ਮਾਰੋ ਡਾਜ, ਐ ਨੂੰ ਬੈਕ ਹੋ ਜਾਓ, ਬੈਕ ਹੋ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ, ਰਿਲੈਕਸ। ਏਦਾਂ ਉਹ ਤੁਹਾਨੂੰ ਵੀ ਨਹੀਂ ਪਤਾ ਲੱਗਣਾ। ਹੁਣ ਜਦੋਂ ਰੇਡਰ ਕੋਈ ਵੀ ਮੋੜਾ ਮਾਰਦਾ ਜਾਂ ਕੋਈ ਕਰਦਾ, ਉਹ ਆਪਾਂ ਨੂੰ ਦੱਸ ਕੇ ਥੋੜੀ ਮਾਰਦਾ ਕਿ ਮੈਂ ਇੱਥੇ ਮੋੜਾ ਮਾਰ ਲੱਗਾ ਇੱਥੇ। ਹੁਣ ਤੁਹਾਡਾ ਇੰਨਾ ਦਿਮਾਗ ਸ਼ਾਰਪ ਚਾਹੀਦਾ ਵੀ ਉਹ ਹੱਥ ਤੇ ਹੋਵੇ, ਹੱਥ ਐ ਨੂੰ ਹੋਵੇ ਉਸੇ ਵੇਲੇ ਤੁਹਾਡੀ ਬੋਡੀ ਐ ਨੂੰ ਜਾਵੇ, ਹੱਥ ਐ ਨੂੰ ਹੋਵੇ ਬੋਡੀ ਤੁਹਾਡੀ ਉਸੇ ਵੇਲੇ ਐ ਨੂੰ ਜਾਵੇ, ਪਿੱਛੇ ਜਾਵੇ ਉਸ ਵੇਲੇ ਤੁਹਾਡਾ ਦਿਮਾਗ ਇੰਨਾ ਐਕਟਿਵ ਹੋਵੇ ਪਿੱਛੇ ਜਾਵੇ। ਗੇਮ ਕਾਹਦੀ ਹੁੰਦੀ ਆ? ਮਾਈਂਡ ਜਿਹੜਾ ਹੁੰਦਾ ਨਾ, ਦਿਮਾਗ ਆਪਣਾ, ਆਪਾਂ ਜਿਹੜੀ ਚੀਜ਼ ਦੀ ਮਿਹਨਤ ਕਰਦੇ ਆ ਨਾ, ਜਿਹੜੀ ਚੀਜ਼ ਦੀ ਮਿਹਨਤ ਕਰਾਂਗੇ ਤੇ ਜਦੋਂ ਆਪਾਂ ਮੈਚ ਖੇਡਦੇ ਆ ਨਾ, ਮੈਚ ਦੇ ਵਿੱਚ ਕੋਈ ਵੀ ਗੇਮ ਕਰਦੇ ਆ, ਦਿਮਾਗ ਆਪਣਾ ਸਿਗਨਲ ਦਿੰਦਾ ਕਿ ਤੂੰ ਇਸ ਚੀਜ਼ ਦੀ ਮਿਹਨਤ ਕੀਤੀ ਆ, ਦਾ ਮਾਰ, ਕਿਉਂਕਿ ਮਸਲ ਐਕਟੀਵੇਟ ਹੁੰਦਾ। ਤੇ ਜੇ ਉਹ ਮਿਹਨਤ ਨਾ ਕੀਤੀ ਹੋਵੇ ਆਪਾਂ, ਤੇ ਉਹ ਮਸਲ ਨਹੀਂ ਕਹਿੰਦਾ, ਦਿਮਾਗ ਨਹੀਂ ਕਹਿੰਦਾ। ਕਿਉਂਕਿ ਜੇ ਆਪਾਂ ਮੰਨ ਕੇ ਚਲੋ ਕਈ ਵਾਰ ਹੁਣ ਮੈਂ ਆ, ਮੈਂ ਕਹੂੰਗਾ ਇਹ ਆਉਣ ਲੱਗਾ ਮੈਂ ਬਕਲ ਪਾਵਾਂ, ਮੇਰਾ ਦਿਮਾਗ ਤੇ ਕਹਿਣ ਦਿਆ ਮੇਰੀ ਬਾਡੀ ਨਹੀਂ ਫਿੱਟ, ਫਿਜ਼ੀਕਲ ਮੈਂ ਨਹੀਂ ਫਿੱਟ, ਮੇਰੇ ਤੋਂ ਨਹੀਂ ਜਾਇਆ ਜਾਣਾ ਉੱਥੇ, ਠੀਕ ਹੈ। ਜਦੋਂ ਜਦੋਂ ਆਪਣਾ ਦਿਮਾਗ ਹੋਵੇ ਨਾ ਸੈੱਟ ਪੂਰਾ ਕਵੇ ਤੇ ਬਾਡੀ ਆਪਣੀ ਫਿੱਟ ਹੋਵੇ, ਫਿਰ ਦਾ ਵੱਜਦਾ। ਏਦਾਂ ਸਾਰੀ ਖੇਡ ਦਿਮਾਗ ਦੀ ਤੇ ਸਰੀਰ ਦੀ ਹੈ। ਕਈ ਵਾਰ ਦਿਮਾਗ ਕਹੀ ਜਾਊਗਾ ਕਿ ਮੈਂ ਏਦਾਂ ਟੱਚ ਮਾਰਾਂ ਟੱਚ ਮਾਰਾਂ, ਤੇਰੀ ਬਾਡੀ ਤੇਰਾ ਸਾਥ ਨਹੀਂ ਦਿੰਦੀ, ਕਿੱਦਾਂ ਟੱਚ ਮਾਰ ਲੇਗਾ ਤੂੰ? ਤੇਰੀ ਬਾਡੀ ਵੀ ਨਾਲ ਸਾਥ ਦੇਵੇ, ਤੇਰੇ ਮਸਲ ਮਸਲਾਂ 'ਚ ਵੀ ਜਾਨ ਹੋਵੇ। ਚਲੋ ਲਾ ਲਓ ਇੱਕ ਬੈਕ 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 ਬੈਕ। ਤੁਹਾਡੇ 'ਚ ਇੰਨੀ ਐਕਟੀਵਿਟੀ ਚਾਹੀਦੀ ਹੈ ਵੀ ਲਾਈਨ ਤੋਂ ਨਹੀਂ ਉਖੜਨਾ ਚਾਹੀਦਾ ਤੁਸੀਂ। ਚਲੋ ਪੈ ਪੈਂਦੜਾ ਬਣਾਇਆ ਕਰੋ, ਪੈਂਦੜਾ ਬਣਾਇਆ ਕਰੋ, ਪੈਂਦੜਾ। ਡਾਜ ਮਾਰੋ ਇਹਨੂੰ, ਮਾਰੋ ਡਾਚ ਇਹਨੂੰ, ਫਿਰ ਮਾਰੋ ਡਾਚ ਇਹਨੂੰ। ਬੈਕ ਚੱਲ ਜਾਓ, ਬੈਕ ਚੱਲ ਜਾਓ, ਚੱਲ ਜਾਓ, ਚੱਲ ਜਾਓ, ਆ ਜਾਓ, ਆ ਜਾਓ, ਆ ਜਾਓ, ਬੈਕ ਬੈਕ ਬੈਕ, ਆ ਜਾਓ, ਆ ਜਾਓ, ਆ ਜਾਓ, back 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 back. ਤੁਹਾਡਾ ਭੈਣ ਚੋਦ ਦਿਮਾਗ ਇਹੋ ਹੀ ਹੈ ਕਿ ਗਾਂਹ ਨੂੰ ਸੱਦੂਗਾ। ਬਹਿ ਜਾਓ ਬੈਕ, ਜਾਓ ਜਾਓ ਜਾਓ, ਬੈਕ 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 ਬੈਕ, ਭੱਜੋ ਭੱਜੋ, ਰੁਕ ਜਾਓ ਰੁਕ ਜਾਓ, ਜਾਓ ਬੈਕ ਬੈਕ, ਆ ਜਾਓ ਅੱਗੇ, ਆ ਜਾਓ, ਤੇਜ਼ ਤੇਜ਼ ਤੇਜ਼, ਰੁਕੋ। ਹਾਂ ਚਲੋ ਰਿਲੈਕਸ ਹੋ ਜਾਓ ਹੁਣ। ਨਾ ਤੁਹਾਡਾ ਦਿਮਾਗ ਕੀ ਕਹਿੰਦਾ ਵੀ ਇਹ ਡੱਕਣਾ ਡੱਕਣਾ ਡੱਕਣਾ, ਵਿੱਚ ਸਾਰੇ ਨੇ ਬ੍ਰੇਕਾਂ ਮਾਰੀ ਜਾਂਦੇ। ਚਲੋ ਇੱਧਰ ਹੋ ਜਾਓ ਤੁਸੀਂ, ਆ ਜਾਓ ਸਾਰੇ ਜਾਣੇ ਨਿੱਕੇ ਹੋ। ਚਲੋ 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 ਚਲੋ, ਭੱਜ ਕੇ ਜਾਓ ਇੱਕ ਦੂਜੇ ਦੇ। ਚਲੋ ਚਲੋ ਚਲੋ, ਐ ਨੂੰ ਐ ਨੂੰ ਐ ਨੂੰ ਐ ਨੂੰ ਐ ਨੂੰ ਐਨੂੰ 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 ਐਨੂੰ। ਤੁਰੋ ਤੁਰੋ ਤੁਰੋ, ਐਨੂੰ ਐਨੂੰ ਆ ਜਾਓ, ਇੱਧਰ ਨੂੰ ਆ ਜਾਓ, ਇੱਧਰ ਹੋ ਜਾਓ, ਐਨੂੰ ਆ ਜਾਓ, ਐਨੂੰ ਆ ਜਾਓ, ਤੁਰੋ ਵੀ ਐਨੂੰ। ਚਲੋ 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 ਚਲੋ, ਤੁਰੋ ਐਨੂੰ, ਤੁਰੋ ਤੁਰੋ ਤੁਰੋ, ਬੈਕ ਚਲੋ, back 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 back. ਆ ਜਾਓ ਅੱਗੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ back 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 back. ਤੁਰੋ ਤੁਰੋ ਤੁਰੋ, ਐਨੂੰ ਆਓ, ਐਨੂੰ ਆਓ, ਐਨੂੰ ਆਓ, ਐਨੂੰ ਆਓ, ਐਨੂੰ ਆਓ, ਐਨੂੰ ਹੋ, ਐਨੂੰ ਹੋ, ਐਨੂੰ ਹੋ, ਬੈਕ ਜਾਓ, back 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 back. ਆ ਜਾਓ, ਆ ਜਾਓ, ਐਨੂੰ ਆ ਜਾਓ, ਐਨੂੰ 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 ਐਨੂੰ। ਲੱਤਾਂ ਤੇ ਬੈਲੈਂਸ ਬਣਾਓ, ਬੈਲੈਂਸ ਬਣਾਓ, ਐਨੂੰ। ਚਲੋ ਚਲੋ, ਐਨੂੰ, ਹੱਥ ਇੱਧਰ ਨੂੰ ਜਾਣ ਦਿਆ ਵਾ। ਚਲੋ ਐਨੂੰ ਆਓ, ਐਨੂੰ ਆਓ, ਐਨੂੰ ਆਓ। ਤੂੰ ਕੀ ਕਰਦਾ? ਗਾੜੀ ਬੈਲੈਂਸ ਬਣਾ ਕੇ ਰੱਖ, ਐ ਏਦਾਂ ਏਦਾਂ ਜਾ, ਚੱਲ ਐਨੂੰ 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 ਐਨੂੰ। ਚਲੋ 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 ਚਲੋ, ਬੈਲੈਂਸ ਬਣਾਓ, ਬੈਲੈਂਸ ਬਣਾਓ, ਬੈਲੈਂਸ ਬਣਾਓ, ਬੈਲੈਂਸ। ਚਲੋ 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 ਚਲੋ, back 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 back. ਚਲੋ ਰਿਲੈਕਸ ਹੋ ਜਾਓ।